ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ, ਆਪਾਂ ਉੱਠ ਖੜੇ ਸੀ ਹਾਂ ਤੇ ਸਭ ਤੋਂ ਪਹਿਲਾਂ ਉੱਠ ਕੇ ਆਪਾਂ ਕਰਦੇ ਨੇ ਨਹਾ ਧੋ ਕੇ ਪਾਠ। ਸੋ ਆਪਣਾ ਆਪਣਾ main routine first of all ਇਹੀ ਆ। ਸੋ ਆਪਾਂ ਹੁਣ ਕਰਾਂਗੇ ਪਾਠ, then ਕਰਾਂਗੇ ਆਪਾਂ ਜਿਹੜੇ ਦੂਸਰੇ ਕੰਮਾਂ ਨੂੰ ਚੱਲਾਂਗੇ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਇੱਕ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼ ਅਤੇ ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ।
ਅੱਜ ਹੈਗਾ ਵੀ ਮੀਂਹ ਮਾਰਨਿੰਗ ਸਵੇਰੇ ਹੈਗਾ ਵੀ। ਹਾਂ, ਬੱਦਲ ਉੱਧਰ ਬਣਿਆ ਪਿਆ, ਬੱਦਲ ਬਣਿਆ ਪਿਆ ਉੱਧਰ ਦੂਜੇ ਬੰਨੇ, ਉਹ ਉੱਧਰਲੇ ਬੰਨੇ। ਬਾਕੀ ਅੱਜ ਕਹਿੰਦੇ ਵੈਦਰ ਦੇ ਅਕੋਰਡਿੰਗ ਦੇਖਿਆ ਸੀ ਮੈਂ, ਵੈਦਰ ਦੇ ਅਕੋਰਡਿੰਗ ਹੈਗਾ ਸੀ, ਕਹਿੰਦੇ ਸੀ 7 ਤੋਂ 8 ਵਜੇ ਤੱਕ I think ਵੀ, ਬਾਕੀ ਪਤਾ ਨਹੀਂ, ਬਟ ਹੈਗਾ, ਮੈਂ ਦੇਖਿਆ ਸੀਗਾ।
ਹਾਂਜੀ, ਆਪਾਂ ਕਰਕੇ ਆ ਗਏ ਸੀ ਪਾਠ ਪੂਜਾ ਕਰਕੇ ਆ ਗਏ ਸੀ ਤੇ ਵਰਕਆਊਟ ਵਗੈਰਾ, ਤੇ ਹੁਣ ਆਪਾਂ ਗਏ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆਪਾਂ ਬਣਾ ਰਹੇ ਹਾਂ ਦੋਨੋਂ ਪਾਸੇ ਤੋਂ ਤੁਸੀਂ ਦੇਖ ਰਹੇ ਹੋਵੋਗੇ ਸਬਜ਼ੀ। ਇੱਕ ਪਾਸੇ ਆਪਾਂ ਬਣਾ ਰਹੇ ਹਾਂ ਬੇਬੀ ਦੇ ਲਈ ਵਿਦਆਊਟ ਮਿਰਚਾਂ ਵਾਲੇ ਆਲੂ ਬੋਇਲ ਕਰਕੇ ਧਰੇ ਹੋਏ ਆਪਾਂ, ਤੇ ਇੱਥੇ ਦੂਜੇ ਪਾਸੇ ਆਪਾਂ ਬਣਾ ਰਹੇ ਹਾਂ ਸਬਜ਼ੀ। I think ਯਾਦ ਨਹੀਂ ਮੈਨੂੰ ਕੱਲ੍ਹ ਕਿਹੜੀ ਸਬਜ਼ੀ ਬਣਾਈ ਸੀ ਜੀ। ਕੱਲ੍ਹ ਕਿਹੜੀ ਸਬਜ਼ੀ ਬਣਾਈ ਸੀ ਯਾਦ? ਆਲੂ ਮਟਰ, ਸੌਰੀ। ਹਾਂਜੀ, ਆਲੂ ਮਟਰ ਬਣਾਈ ਸੀ, ਪੁੱਛਿਆ ਮੈਂ, ਨਹੀਂ ਯਾਦ ਰਹਿੰਦਾ।
ਜਪਜੋਤ ਨੇ ਚਾਦਰਾ ਪਾ ਲਿਆ ਚੋਣੇ ਕਾਕੇ ਨੇ। ਲੈ ਪੁੱਤ, ਮੈਂ ਇਹਨੂੰ ਪਾ ਦਾਂ ਪਹਿਲਾਂ। ਲਓ ਗਊ ਮਾਤਾ ਆ, ਗਊ ਨੂੰ ਪਾ ਦਈਏ ਪਹਿਲਾਂ। ਮਾਤਾ ਹੈ, ਹਾਂ, ਗਊ ਮਾਤਾ ਆ ਗਈ ਬੇਟਾ, ਮੈਂ ਆ ਗਈ ਪੁੱਤ, ਇੱਥੇ ਖੜਾ ਰਹੇ ਚੰਗਾ, ਇੱਥੇ ਖੜਾ ਰਹੋ, ਮੈਂ ਆ ਗਈ।
ਲਓ ਜੀ, ਆਪਾਂ ਕਿਚਨ ਦੇ ਸਾਰੇ ਕੰਮ ਆਲ ਓਵਰ ਰੋਟੀ ਵਗੈਰਾ ਸਭ ਕੁਝ ਫਿਨਿਸ਼ ਕਰ ਲਿਆ ਸੀ ਕੰਮ। ਤੇ ਇੱਥੇ ਜਪਜੋਤ ਤੁਹਾਨੂੰ ਪਤਾ ਉੱਠ ਖੜ੍ਹਾ ਸੀ, ਇਹਨੇ ਨਿੱਕਰ ਨਹੀਂ ਪਾਈ, ਕਹਿੰਦਾ ਮੈਂ ਤਾਂ ਚਾਦਰਾ ਬੰਨੂਗਾ, ਤੇ ਅਸੀਂ ਚਾਦਰਾ ਬੰਨ੍ਹਤਾ। ਇਹ ਪਾਉਣ ਜਾ ਰਿਹਾ ਸੀ ਬਾਹਰ ਮੇਰੇ ਨਾਲ ਡੌਗੀ ਨੂੰ ਕੁੰਡੇ ਦੇ ਵਿੱਚ ਰੋਟੀ। ਤੇ ਚਲੋ ਜੀ, ਹੁਣ ਅਸੀਂ ਦੋਵੇਂ ਜਾ ਰਹੇ ਹਾਂ ਕੁੰਡੇ 'ਚ ਰੋਟੀ ਪਾਉਣ, ਤੇ ਮੈਂ ਪਾਣੀ ਦੇ ਨਾਲ ਠੰਡਾ ਪਾਣੀ ਪਾਵਾਂਗੇ ਇੱਕ ਕੁੰਡੇ 'ਚ, ਇੱਕ 'ਚ ਰੋਟੀ ਪਾਵਾਂਗੇ। ਚਲੋ ਜੀ, ਅਸੀਂ ਪਾਉਣ ਜਾ ਰਹੇ ਹਾਂ ਰੋਟੀ, ਤੇ ਇਹਦੇ ਬਾਅਦ ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਇੱਥੇ ਆਪਣੇ ਘਰ ਟੇਲਰ ਆ ਗਏ ਸੀ ਹਸਬੈਂਡ ਦੇ ਕੁੜਤੇ ਪਜਾਮੇ ਦਾ ਮਾਪ ਲੈਣ। ਚਲੋ ਜੀ, ਇਹ ਤੋਂ ਬਾਅਦ ਬਸ ਮੈਂ ਦਵਾ ਦਵ ਨਾ ਰਸੋਈ ਦਾ ਕੰਮ ਨਿਬੜ ਗਿਆ ਸੀ। ਮੈਂ ਕਿਹਾ ਭੱਜ ਕੇ ਜਾ ਕੇ ਜਪਜੋਤ ਵੀ ਬਾਹਰ ਆ ਤੇ ਰੂਮ।
ਜੀ ਡੇ 5 ਆਪਣੀ ਜਿਹੜੀ ਦਵਾਈ ਹੈ ਤਿਆਰ ਹੋ ਰਹੀ ਆ। ਆਫਟਰ 10 ਡੇਜ਼ ਤੁਹਾਨੂੰ ਰਿਜ਼ਲਟ ਦੇਵਾਂਗੇ ਕੀ ਬਣਦਾ। ਚਲੋ ਜੀ, ਮਿਲਦੇ ਆਪਾਂ 10 ਦਿਨਾਂ ਤੱਕ ਫਿਰ।
ਲਓ ਜੀ, ਇੱਥੇ ਮੈਂ ਉੱਧਰੋਂ ਸਫਾਈ ਵਗੈਰਾ ਕਰਕੇ ਆ ਗਈ ਸੀ ਤੇ ਆ ਗਈ ਸੀ ਕਿਚਨ ਦੀ ਵਾਰੀ। ਮੈਂ ਕਹਿੰਦਾ ਇੱਧਰੋਂ ਕਿਚਨ ਦਾ ਕੰਮ ਨਿਬੜ ਗਿਆ, ਜਪਜੋਤ ਰੈਡੀ ਹੋ ਗਿਆ, ਉਹ ਤੋਂ ਬਾਅਦ ਫਿਰ ਮੈਨੂੰ ਰੈਸਟ ਦਾ ਟਾਈਮ ਮਿਲ ਜਾਂਦਾ। ਮੈਂ ਰੈਸਟ ਕਰਕੇ ਨਾ ਫਿਰ ਮੈਂ ਉਹ ਤੋਂ ਬਾਅਦ ਰੋਟੀ ਪਾਣੀ ਖਾਂਦੀ ਹੁੰਦੀ। ਇੱਥੇ ਮੈਂ ਤਾਂ ਕਿਚਨ ਦੀ ਸਫਾਈ 'ਤੇ ਲੱਗੀ ਸੀ। ਪੌੜੀਆਂ 'ਚ ਰੋਜ਼ ਨਹੀਂ ਲਾਉਂਦੇ, ਇੱਕ ਦਿਨ ਛੱਡ ਕੇ ਲਾ ਲਈਦਾ ਪੋਚਾ। ਤੇ ਚਲੋ, ਕਿਉਂਕਿ ਨਾ ਕੋਠੇ 'ਤੇ ਅਸੀਂ ਘੱਟ ਹੀ ਚੜ੍ਹਦੇ, ਸਾਡੇ ਕੋਠੇ ਨਾ ਮੰਨ ਕੇ ਚੱਲੋ ਕੁਝ ਛੱਤਾਂ ਉੱਚੀਆਂ ਨੇ, ਕੁਛ ਨੀਵੀਆਂ ਨੇ, ਸੋ ਆਪਾਂ ਘੱਟ ਹੀ ਉੱਤੇ ਕਦੇ ਕਦੇ ਚੜ੍ਹਦੇ ਹੈਗੇ ਆ, ਕਦੇ ਚੜ੍ਹੇ ਨਹੀਂ ਜ਼ਿਆਦਾ। ਸੋ ਆਪਾਂ ਤਾਂ ਪੌੜੀ ਦੇ ਵਿੱਚ ਜਿਹੜੀ ਚੀਜ਼ ਹੁੰਦੀ ਹੈ ਮਾੜੀ ਮੋਟੀ ਰੱਖ ਲੈਂਦੇ ਆਪਾਂ। ਇੱਥੇ ਲਓ ਜੀ, ਆਪਣਾ ਕੰਮ ਕੰਪਲੀਟ ਹੋ ਗਿਆ ਸੀ, ਪੋਚਾ ਲਾ ਲਿਆ ਸੀ ਆਪਾਂ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਟਾਈਮ ਹੋ ਗਿਆ 7:30 ਤੇ ਕੰਮ ਆਪਣੇ ਓਵਰਆਲ ਨਿਬੜ ਗਏ। ਸਫਾਈ ਵਗੈਰਾ ਮੈਂ ਹੁਣ ਕਰ ਆਈ ਹਾਂ, ਕਿਚਨ ਤੱਕ ਦੇ ਸਾਰੇ ਨਿਬੇੜੇ ਤੇ ਹੁਣ ਮੈਂ ਜਾ ਕੇ ਉਹਦੀ ਭੱਜ ਕੇ ਨਹਾ ਕੇ ਆਉਂਦੀ ਹਾਂ। ਨਹਾ ਕੇ ਆ ਕੇ ਨਾ, ਨਹਾ ਕੇ ਆਉਂਦੀ ਹਾਂ ਤੇ ਨਹਾ ਕੇ ਆ ਕੇ ਤੇ ਉਹਦੇ ਬਾਅਦ ਜਪ ਜੋਤ ਨੂੰ ਜੂੜਾ ਵਗੈਰਾ ਕਰਾਂਗੀ। ਆਪਣੇ ਕੰਮ ਫਰੀ। ਉਹਦੇ ਬਾਅਦ ਮੇਰਾ ਬ੍ਰੇਕਫਾਸਟ ਰਹਿ ਜੂ, ਦੇਖੂੰਗੀ ਕੀ ਬਣਾਉਣਾ। ਚਲੋ ਜੀ, ਮਿਲਦੇ ਫਿਰ ਤੁਹਾਨੂੰ ਆ ਕੇ। ਨਹਾ ਧੋ ਆਈਏ ਪਹਿਲਾਂ ਆਪਾਂ।
ਲਓ ਜੀ, ਆਪਣਾ ਇੱਥੇ ਕੰਮ ਸਾਰਾ ਆਲ ਓਵਰ ਨਿਬੜ ਗਿਆ ਸੀ, ਸਫਾਈ ਵਗੈਰਾ। ਇਕੱਲਾ ਰਹਿ ਗਿਆ ਸੀ ਜਪਜੋਤ ਰੈਡੀ ਹੋਣ ਵਾਲਾ। ਤੇ ਇੱਥੇ ਮੰਮੀ ਛਿੱਲ ਰਹੀ ਸੀ ਛੱਲੀਆਂ, ਮੈਂ ਕਰ ਰਹੀ ਸੀ ਜੂੜਾ, ਨਾਲ ਮਾਰ ਰਹੇ ਸੀ ਗੱਲਾਂ ਤੇ ਮੰਮੀ ਦੱਸ ਰਹੇ ਸੀ ਛੱਲੀਆਂ ਦੇ ਅੱਗੇ ਹੈ ਨਾ ਜਿਹੜੇ ਉਹ ਵੀ ਇੰਨਾ ਮਾੜਾ ਸੀ ਨਾ ਤੇ ਛੱਲੀਆਂ ਦੇ ਦਾਣੇ ਤੁਸੀਂ ਵੇਖਣੇ, ਕਿਸੇ ਦੇ ਤਾਂ ਜਮਾਂ ਹੀ ਨਾ ਮਾਤਰ ਹੀ ਸੀ। ਤੇ ਮੈਂ ਇੱਕ ਫੋਟੋ ਵੀ ਪਾਉਂਗੀ ਛੱਲੀਆਂ ਦੀ ਬਿਲਕੁਲ ਹੀ। ਇੱਥੇ ਬਸ ਆਪਣੇ ਬੇਟੇ ਦਾ ਜੂੜਾ ਹੋ ਗਿਆ ਸੀ। ਇਹ ਹੁਣ ਜੇ ਜੀ ਕੀਤਾ ਤਾਂ ਮੇਰੇ ਨਾਲ ਨਹਾ ਆਊਗਾ, ਮੈਂ ਤਾਂ ਮੈਂ ਨਵਾ ਲਿਆਉਂਗੀ। ਨਹੀਂ, ਇਹ ਕਈ ਵਾਰ ਕਹਿ ਦਿੰਦਾ ਮੈਂ ਪਾਪਾ ਨਾਲ ਨਹਾਉਣਾ, ਤਾਂ ਪਾਪਾ ਨਾਲ ਵੀ ਨਹਾ ਕੇ ਆ ਸਕਦਾ। ਤੇ ਹੁਣ ਪਤਾ ਨਹੀਂ। ਲਓ ਜੀ, ਇੱਥੇ ਮੈਂ ਹੀ ਨਵਾ ਕੇ ਲੈ ਆਈ ਸੀ ਇਹਨੂੰ। ਤੇ ਇੱਥੇ ਮੰਮੀ ਨੇ ਛੱਲੀਆਂ ਛਿੱਲੀਆਂ ਸੀ। ਮੈਂ ਇਹਦੀ ਫੋਟੋ ਪਾਉਂਗੀ, ਤੁਹਾਨੂੰ ਪਤਾ ਲੱਗੂ। ਇੰਨਾ ਮਾੜਾ ਬੀਜ ਸੀ, ਜਮਾਂ ਹੀ ਛੱਲੀਆਂ ਦੇ ਨਾ ਮਾਤਰ ਦਾਣੇ, ਕਹਿਣ ਦਾ ਮਤਲਬ। ਫੋਟੋ ਪਾਉਂਗੀ ਤੁਹਾਨੂੰ। ਆਹ ਦੇਖੋ ਜੀ ਹੁਣ ਤੁਸੀਂ, ਐਂ ਹੀ ਸੀ ਛੱਲੀਆਂ ਨਿਕਲੀਆਂ। ਇਹ ਆਹ ਦੇਖੋ, ਜਮਾਂ ਦਾਣੇ ਵੇਖੋ ਕਿੱਥੇ ਕਿੱਥੇ। ਇਹ ਬੀ ਮਾੜੇ ਹੁੰਦੇ ਤਾਂ
ਲਓ ਜੀ, ਬੇਟਾ ਚੱਲਿਆ ਸਕੂਲ ਤੇ ਕਰੀਏ ਇਹਨਾਂ ਨੂੰ ਭੇਜ ਕੇ। ਬੇਟਾ ਬਾਏ, ਮੰਮਾ ਨੂੰ ਪਿਆਰ ਕਰੋ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਆ ਬੇਟਾ? ਕੀ ਪਾਪਾ? ਪਾਪਾ ਨਹੀਂ ਆਏ ਕਰਦੇ। ਪਾਪਾ ਦੋਨੋਂ ਜਾਣੇ ਬਰਾਬਰ ਤੇ ਕਰੋ, ਫੋਟੋ ਹੋ ਜੂਗੀ। ਬੋਲਦੇ ਨਹੀਂ ਦੋਨੋਂ ਜਾਣੇ ਸਤਿ ਸ਼੍ਰੀ ਅਕਾਲ। ਚੱਲ। ਹਾਏ, ਲਓ ਜੀ, ਆ ਗਏ ਆਪਾਂ।
ਲਓ ਜੀ, ਆਪਾਂ ਆ ਗਏ ਸੀ ਸਾਰੇ ਕੰਮ ਕਾਰ ਨਿਬੇੜ ਕੇ ਤੇ ਇੱਦਾਂ ਲੱਗਦਾ ਜਿਵੇਂ ਹੁਣ ਸਾਹ ਆਇਆ, ਕਿਉਂਕਿ ਨਾ ਸੁਬਾਹ ਦੇ ਜਿਉਂ 4 ਵਜੇ ਉੱਠੇ ਤੇ 8 ਵੱਜ ਗਏ ਪੂਰੇ, ਲਗਾਤਾਰ 4 ਘੰਟੇ 2 ਮਿੰਟ ਵੀ ਨਹੀਂ ਬੈਠੀ ਮੈਂ। ਅੱਜ ਤਾਂ ਜਿਹੜੀ ਦਵਾਈ ਬਣਾਈ ਸੀ ਉਹ ਵੀ ਖੜ੍ਹ ਕੇ ਪੀ ਲਈ, ਨਹੀਂ ਬੈਠ ਕੇ ਪੀਣੀ ਸੀਗੀ। ਮੈਨੂੰ ਐਂ ਹੁੰਦਾ ਕਿ ਇੱਕ ਵਾਰੀ ਬਹਿ ਜਾਂਦਾ, ਸਰੀਰ ਠੰਡਾ ਜਿਹਾ ਹੋ ਜਾਂਦਾ, ਫਿਰ ਕੰਮ ਤੁਹਾਨੂੰ ਪਤਾ ਹੋ ਜਾਂਦਾ ਤੇ ਲੇਟ ਹੋ ਜਾਂਦੇ। ਤੇ ਅੱਜ ਆਪਾਂ ਬਣਾਇਆ ਆਪਣਾ ਫੇਵਰੇਟ ਪੋਹਾ ਨਾਲ ਨਿੰਬੂ ਦੇ। ਤੇ ਸਭ ਤੋਂ ਪਹਿਲਾਂ ਆਪਾਂ ਪੀਵਾਂਗੇ ਲੱਸੀ ਦਾ ਗਲਾਸ, ਜੋ ਕਿ ਤੁਹਾਨੂੰ ਪਤਾ ਮੇਰਾ ਫੇਵਰੇਟ ਹੈ। ਪਹਿਲਾਂ ਪੀਵਾਂਗੇ ਲੱਸੀ ਦਾ ਗਲਾਸ, then ਕਰਾਂਗੇ ਬ੍ਰੇਕਫਾਸਟ। ਓ ਜਪਜੋਤ ਕਰਦਾ ਜਿਵੇਂ ਵਾਓ, ਇੱਥੇ ਬਾਹਲਾ ਸੋਹਣਾ ਮੌਸਮ ਆ। ਮੀਂਹ ਹੈਗਾ 11 12 ਕੁ ਵਜੇ ਆ, 11 12 1 ਵਜੇ ਦੱਸਦੇ ਮੀਂਹ। ਮੌਸਮ ਪੂਰਾ ਬਣਿਆ ਪਿਆ ਮੀਂਹ ਵਾਲਾ ਤਾਂ। ਮੌਸਮ ਹੋਇਆ ਪਿਆ ਖਰਾਬ ਤੇ ਮੈਂ ਕਹਿੰਦਾ ਦਵਾ ਦਵ ਕੱਪੜੇ ਅੰਦਰ ਹੀ ਪਾ ਦਿੰਦੀ ਹਾਂ ਸਟੈਂਡ ਤੇ। ਤੁਹਾਨੂੰ ਪਤਾ ਜੇ ਮੀਂਹ ਆ ਗਿਆ ਤੇ ਬਾਹਰ ਸਾਰੇ ਗਿੱਲੇ ਹੋ ਜਾਣਗੇ। ਜੀ ਕਹਿੰਦੇ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਜਦੋਂ ਧੁੱਪ ਦੇ ਵਿੱਚ ਮੀਂਹ ਆਉਂਦਾ। ਸੋ ਅੱਜ ਹੋ ਰਿਹਾ ਫਿਰ ਗਿੱਦੜ ਗਿੱਦੜੀ ਦਾ ਵਿਆਹ, ਕਿਉਂਕਿ ਅੱਜ ਮੀਂਹ ਧੁੱਪ ਹੈਗੀ ਹੈ, ਧੁੱਪ ਦੇ ਵਿੱਚ ਮੀਂਹ ਪਈ ਜਾਂਦਾ, ਕਣੀਆਂ ਪਈ ਜਾਂਦੀਆਂ ਨੇ। ਤੇ ਕਹਾਵਤ ਸੱਚ ਹੋ ਗਈ। ਕਹਿੰਦੇ ਸੁਣਨ ਮੰਮੀ ਤੋਂ ਪੁੱਛਿਆ ਮੈਂ, ਪਹਿਲਾਂ ਸੁਣਿਆ ਸੀ ਵੈਸੇ ਮੈਂ ਕਦੇ, ਤੇ ਹੁਣ ਮੈਂ ਮੰਮੀ ਤੋਂ ਪੁੱਛਿਆ, ਮੰਮੀ ਕਹਿੰਦੀ ਕਹਿੰਦੇ ਹੁੰਦੇ ਆ ਕਿ ਜਦੋਂ ਧੁੱਪ ਦੇ ਵਿੱਚ ਮੀਂਹ ਪੈਂਦਾ ਨਾ, ਗਿੱਦੜ ਗਿੱਦੜੀ ਦਾ ਵਿਆਹ ਹੁੰਦਾ। ਧੁੱਪ ਆ, ਧੁੱਪ ਦੇ ਵਿੱਚ ਮੀਂਹ ਪਈ ਜਾਂਦਾ, ਕਿਣ ਮਿਣ ਹੋਈ ਜਾਂਦੀ। ਹਾਂ, ਪਤਾ ਲੱਗਦਾ ਹੋਊਗਾ ਵਿਹੜੇ ਤੋਂ ਕਿਣ ਮਿਣ ਹੋਈ ਜਾਂਦੀ। ਲਓ ਜੀ, ਇੱਥੇ ਆਪਣਾ ਸ਼ੋਰੂਮ 'ਚ ਗਏ ਸੀ ਬੇਬੀ ਦਾ ਟਾਵਲ ਲੈਣ ਤੇ ਸ਼ੋਰੂਮ ਵਾਲੇ ਕਹਿੰਦੇ ਤੁਹਾਨੂੰ ਪੂਰਾ ਟੂਰ ਕਰਵਾ ਦਿੰਦੇ। ਸ਼ੋਰੂਮ ਨਿਊ ਆਪਾਂ ਓਪਨ ਕੀਤਾ, ਤੋ ਆਲ ਓਵਰ ਵੈਰਾਈਟੀ ਤੁਹਾਨੂੰ ਸ਼ੋਅ ਕਰ ਦਿੰਦੇ ਕਿਹੜੀ ਕਿਹੜੀ ਆਪਣੇ ਕੋਲ ਵੈਰਾਈਟੀ ਹੈ। ਸੋ ਉਹਨਾਂ ਕਿਹਾ ਕਲਿੱਪ ਤੁਸੀਂ ਵੀਡੀਓ ਵੀ ਸ਼ੂਟ ਕਰ ਲਓ, ਤਾਂ ਆਪਾਂ ਵੀਡੀਓ ਵੀ ਸ਼ੂਟ ਕਰ ਲਈ।
ਸਾਰੀ ਚੀਜ਼ ਤੇ ਆਫਰ ਹੈ, ਇਹ ਮਰਜ਼ੀ ਚੀਜ਼ ਲਈ।
ਤੇ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਇੱਥੇ। ਤੇ ਮੰਨ ਕੇ ਚੱਲੋ ਕਿ ਇੱਥੇ ਉਹ ਵੀ ਆਫਰ ਚੱਲਦੇ ਰਹਿੰਦੇ ਆ ਸ਼ੋਪ 'ਤੇ, ਤੇ ਹੁਣ ਵੀ ਆਫਰ ਚੱਲ ਰਹੇ ਰੱਖੜੀ 'ਤੇ। ਤੇ ਬਹੁਤ ਵੈਰਾਈਟੀ ਬਹੁਤ ਵਧੀਆ ਸੀ, ਮੈਨੂੰ ਵੀ ਬਹੁਤ ਪਸੰਦ ਹੈ। ਹਰ ਤਰ੍ਹਾਂ ਦੀ ਚੀਜ਼ ਉਹਨਾਂ ਨੇ ਮੈਨੂੰ ਦਿਖਾਈ। ਜਦੋਂ ਆਪਣੇ ਕੋਲ ਖੁੱਲ੍ਹਾ ਟਾਈਮ ਹੋਇਆ, ਆਪਾਂ ਤੁਹਾਨੂੰ ਫੁੱਲ ਵੀਡੀਓ ਚੰਗੀ ਤਰ੍ਹਾਂ ਬਣਾ ਕੇ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਜਿਵੇਂ ਹੁਣ ਕੰਬਲ ਹੈ, ਇੰਪੋਰਟਡ ਕੰਬਲ ਹੁੰਦਾ ਸਾਡੇ ਕੋਲ ਆ। ਆਹ ਤੁਹਾਨੂੰ ਬਠਿੰਡੇ ਸ਼ਹਿਰ 'ਚ 3000 ਤੋਂ ਉੱਤੇ ਮਿਲਣਗੇ ਜੀ।
ਬੜੀ 2250 ਰੁਪਏ ਦਾ ਕੰਬਲ। ਕੰਬਲ ਸੌਫਟ।
ਲਓ ਜੀ, ਇੱਥੇ ਨਾ ਮੈਂ ਆ ਗਈ ਸੀ ਦੂਜੀ, ਆਪਾਂ ਪੂਰਾ ਟੂਰ ਕਰ ਲਿਆ ਸੀ ਉੱਪਰੋਂ ਥੱਲੇ, ਤੇ ਤੋਂ ਬਾਅਦ ਆਪਾਂ ਆ ਗਏ ਸੀ ਇੱਥੇ ਮਨਿਆਰੀ ਦੁਕਾਨ ਤੇ, ਕਿਉਂਕਿ ਇਹ ਉਸੇ ਤੇ ਆ ਗਏ ਜਿੱਥੇ ਆਪਾਂ ਜਾਂਦੇ ਹਾਂ। ਇੱਥੇ ਮੈਂ ਚੂੜੀਆਂ ਦਾ ਆਰਡਰ ਦੇ ਕੇ ਗਈ ਸੀ ਤੇ ਚੂੜੀਆਂ ਆਪਾਂ ਨੂੰ ਨਹੀਂ ਮਿਲੀਆਂ, ਤਾਂ ਇੱਥੇ ਮੈਂ 2 ਮਿੰਟ ਤੇ ਵੀਡੀਓ ਸ਼ੂਟ ਕਰਨ ਲੱਗ ਗਈ।
ਜਪਜੋਤ ਵਾਸਤੇ ਤੌਲੀਆ, ਇਹਦੇ ਤੌਲੀਏ ਜਿਵੇਂ ਛੋਟੇ ਬੇਬੀ ਵਾਲੇ ਹੁੰਦੇ ਸੀ ਨਾ ਪਹਿਲਾਂ ਉਹ ਸੀ, ਹੁਣ ਅੱਜ ਬਦਲ ਹੀ ਦਿੱਤਾ, ਵੱਡਿਆਂ ਵਾਂਗੂ ਹੀ ਲਿਆ ਤਾ, ਕਿਉਂਕਿ ਇਹਨੂੰ ਮੇਰਾ ਤੌਲੀਆ ਵਧੀਆ ਲੱਗਦਾ ਸੀ। ਫਿਰ ਆਪਾਂ ਆਪਦੇ ਨਾਲ ਦਾ ਹੀ ਤੌਲੀਆ ਲਿਆ ਤਾ। ਇਹਦੀ MRP ਹੈਗੀ ਆ 895। ਟਾਵਲ ਬਹੁਤ ਸੌਫਟ ਹੈ। ਲਓ ਜੀ, ਆਪਾਂ ਤੁਹਾਨੂੰ ਦੱਸਿਆ ਨਹੀਂ, ਆਪਾਂ ਆਏ ਆ ਬਠਿੰਡੇ ਤੇ ਟਾਈਮ ਹੋ ਗਿਆ ਹੈ 6 ਵੱਜਣ ਚ ਪਏ ਹੈਗੇ ਆ, 1-2 ਮਿੰਟ ਪਿਆ ਹੈਗਾ, ਮੰਨ ਕੇ 6 ਵੱਜ ਗਏ। ਤੇ ਘਰੋਂ ਤੁਰਨ ਲੱਗੀ ਮੈਂ ਵਲੌਗ ਸਟਾਰਟ ਨਹੀਂ ਕਰਿਆ ਕਿ ਅਸੀਂ ਚੱਲੇ ਡਾਕਟਰ ਕੋਲ। ਜਪਜੋਤ ਦੇ ਨਾ ਦਾਣੇ ਜਿਹੇ ਹੋਏ ਪਏ ਆ ਤੇ ਉਹ ਦਾਣੇ ਜੇ ਆਪਾਂ ਚੈੱਕ ਕਰਾਉਣ ਚੱਲੇ ਆ ਕਿ ਕਾਹਤੋਂ ਆ, ਮਤਲਬ ਮਾਤਾ ਵਗੈਰਾ ਦੇ ਤਾਂ ਨਹੀਂ ਗੇ। ਹਾਂਜੀ ਬੇਟਾ, ਕੁਛ ਨਹੀਂ ਬੇਟਾ। ਤੇ ਬਸ ਆਪਾਂ ਉਹ ਚੈੱਕ ਕਰਾਉਣ ਚੱਲੇ ਆ। ਤੇ ਹੁਣ ਆਪਾਂ ਪਹੁੰਚ ਗਏ ਸੀ ਬਠਿੰਡਾ ਤੇ ਆਪਾਂ ਪੁੱਛਦੇ ਆ ਡਾਕਟਰ ਸਾਹਿਬ ਨੂੰ। ਆ ਵੇਖੋ ਦਾਣੇ ਬੇਟਾ, ਦਿਖਾਈ, ਸ਼ੋ ਮੀ your hand. ਇੱਦਾਂ ਦਾਣੇ ਜਿਹੇ ਆ ਹੱਥ ਤੇ। ਮੈਂ ਕਿਹਾ ਚਲੋ ਡਾਕਟਰ ਸਾਹਿਬ ਦੀ ਸਲਾਹ ਲੈ ਲੈਣੀ ਚਾਹੀਦੀ ਆ। ਕਰੀਮ ਪਾਊਡਰਾਂ ਦੇ ਤਾਂ ਆਪਾਂ ਲਾਈ ਜਾਂਦੇ ਸੀਗੇ, ਬਟ ਆਪਾਂ ਇੱਕ ਵਾਰੀ ਮੈਂ ਕਿਹਾ ਸਲਾਹ ਲੈ ਲਈ ਡਾਕਟਰ ਸਾਹਿਬ ਦੀ। ਬਹੁਤ ਵਧੀਆ ਡਾਕਟਰ ਨੇ, ਇੱਕ ਵਾਰੀ ਜਾਣ ਤੇ ਆਰਾਮ ਆ ਜਾਂਦਾ ਹੈਗਾ। ਚਲੋ ਜੀ, ਮਿਲਦੇ ਆਪਾਂ, ਪਹਿਲਾਂ ਡਾਕਟਰ ਕੋਲ ਪਹੁੰਚਦੇ ਆ। ਟਾਈਮ ਉਹਨਾਂ 6 ਤੋਂ 7 ਬੈਠਣਾ। ਚਲੋ ਚੱਲਦੇ ਆ, ਪਹੁੰਚਦੇ ਆਪਾਂ। ਲਓ ਜੀ, ਆਪਾਂ ਇਸ ਰੋਡ ਤੇ ਵੀ ਰਹਿ ਕੇ ਗਏ ਆ ਤੇ ਇਦੋਂ ਅਗਲੇ ਰੋਡ ਤੇ, ਅਜੀਤ ਰੋਡ ਤੇ ਵੀ ਆਪਾਂ ਰਹਿ ਕੇ ਗਏ ਆ। ਇੱਧਰਲੇ ਰੋਡ ਤੇ ਆਪਾਂ ਪਹਿਲਾਂ ਰਹਿ ਕੇ ਗਏ ਸੀ ਪਿਛਲੇ ਤੋਂ ਪਿਛਲੇ ਸਾਲ, ਤੇ ਇਦੋਂ ਪਿਛਲੇ ਸਾਲ ਆਪਾਂ, ਹਾਂ, ਜਦੋਂ ਕਹਿੰਦੇ ਨਾ ਜਿਹੜੇ ਏਰੀਏ ਦੇ ਵਿੱਚ ਆਪਾਂ ਰਹਿਣ ਲੱਗ ਜਾਓ, ਆਪਦਾ ਜਿਹਾ ਹੋ ਜਾਂਦਾ ਨਾ। ਜਦੋਂ ਆਉਂਦੇ ਆ ਨਾ ਤੇ ਸਾਨੂੰ ਨਾ ਫੀਲਿੰਗ ਇੱਦਾਂ ਲੱਗਦੀ ਕਿ ਸਾਡਾ ਆਪਦਾ ਏਰੀਆ ਹੀ ਆ, ਕਿਉਂਕਿ ਇਹ ਸਾਰੀਆਂ ਦੁਕਾਨਾਂ ਵਗੈਰਾ ਨਾ ਅਸੀਂ ਆ ਸਾਰੀ ਆ ਸ਼ਾਪ ਇੱਧਰ ਆ ਪਰਿੰਦਾ ਰੋਡ ਆ ਸਾਡੇ, ਤੁਹਾਨੂੰ ਦੱਸੂ ਕਿਹੜੇ, ਅਸੀਂ ਆਹ ਹੋਟਲ ਤੇ ਰਾਤ ਨੂੰ ਖਾਂਦੇ ਰਹੇ ਆ ਇੱਥੇ ਗੋਲ ਗੱਪੇ। ਰਾਤ ਨੂੰ ਸੈਰ ਕਰਨ ਆਉਂਦੇ ਸੀ, ਦੋ ਦੋ ਗੋਲ ਗੱਪੇ ਖਾ ਲੈਂਦੇ ਸੀ, ਇੱਥੋਂ ਕੁਲਫੀਆਂ ਖਾਂਦੇ ਸੀ। ਆਹ ਰੋਡ ਤੇ ਅਸੀਂ ਰਹਿੰਦੇ ਸੀ ਤੇ ਬਹੁਤ ਮਜ਼ਾ ਆਉਂਦਾ ਸੀ ਇੱਧਰ ਸੈਰ ਵਗੈਰਾ। ਮੇਨ ਰੋਡ, ਕੁਛ ਨਹੀਂ ਹੁੰਦਾ ਬੇਟਾ, ਇਹ ਮੇਨ ਅਜੀਤ ਰੋਡ ਹੈ, 100 ਫੁੱਟੀ ਰੋਡ, ਸੌਰੀ, ਜਿਹਨੂੰ ਅਜੀਤ ਰੋਡ ਵੀ ਕਹਿੰਦੇ ਆ, 100 ਫੁੱਟੀ ਰੋਡ। ਇਹ ਨਵਾਂ ਖੁੱਲ ਗਿਆ ਹੈਲਥ ਕੇਅਰ ਨਾ, ਲੈਕਮੀ ਦੇ ਨਾਲ ਖੁੱਲ ਗਿਆ। ਹਾਂ, ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਕੋਈ ਸ਼ੋਪ ਜਿਹੜੀਆਂ ਆਪਾਂ ਪਹਿਲਾਂ ਨਹੀਂ ਦੇਖੀਆਂ ਸੀ ਖੁੱਲੀਆਂ ਨਵੀਆਂ ਨਵੀਆਂ ਦੇਖੀ ਜਾਂਦੇ ਹਾਂ। ਹੁਣ ਕਾਫੀ ਮਹੀਨੇ ਹੋ ਗਏ ਨਾ, ਮੈਨੂੰ ਲੱਗਦਾ ਸਾਲ ਵਾਂਗੂ ਹੋ ਗਿਆ, ਬੋਲਦੇ ਨਹੀਂ, ਸਾਲ ਵਾਂਗੂ ਹੋ ਗਿਆ ਸਾਨੂੰ ਪਿੰਡ ਗਿਆ ਨੂੰ। ਤੇ ਆ ਸਾਨੂੰ ਆਪਦਾ ਹੀ ਏਰੀਆ ਲੱਗਦਾ ਹੁੰਦਾ ਸੀ ਜਦੋਂ ਅਸੀਂ ਆਉਂਦੇ ਹੁੰਦੇ ਸੀ।
ਆ ਸਾਰਾ ਏਰੀਆ ਆਮ ਹੋ ਗਿਆ ਸੀ ਜਦੋਂ ਅੱਗੇ ਨਾ, ਜਿਵੇਂ ਆਪਾਂ ਕਹਿ ਦਈਏ ਨਵੀਂ ਜਗ੍ਹਾ ਜਾਂਦੇ ਹਾਂ, ਜਾਣਾ ਆਉਣਾ ਔਖਾ ਹੀ ਲੱਗਦਾ ਹੁੰਦਾ ਸੀ ਨਾ। ਹੁਣ ਜਿਵੇਂ ਮੈਂ ਅਜੀਤ ਰੋਡ ਤੇ ਵੀ ਸਟੱਡੀ ਕਰਦੀ ਸੀ ਤੇ ਉੱਧਰ ਵੀ ਬਸ ਜਾਂਦੇ ਆਉਂਦੇ ਸੀਗੇ ਤੇ ਆਪਦਾ ਜਿਹਾ ਲੱਗਣ ਲੱਗ ਗਿਆ ਸੀ ਮਤਲਬ ਏਰੀਆ ਹੁਣ ਸਾਰਾ। ਹੁਣ ਵੀ ਜੇ ਆਉਣਾ ਹੋਵੇ ਆਪਦਾ ਜਿਹਾ ਲੱਗਦਾ, ਹੁਣ ਸੋਚ ਕੇ ਵਧੀਆ ਲੱਗਦਾ, ਸਾਰੇ ਜਾਣਦੇ। ਹੁਣ ਜਿਵੇਂ ਆਪਾਂ ਜਿਹੜੀ ਸ਼ਾਪ ਵਗੈਰਾ ਤੇ ਆਪਾਂ ਜਾਂਦੇ, ਜਿਵੇਂ ਸਲੂਨ ਜਾਂ ਕੋਈ ਹੋਰ ਖਾਣੇ ਪੀਣੇ ਸੀ ਸ਼ਾਪ ਤੇ, ਉਹ ਸਾਰੇ ਆਪਾਂ ਨੂੰ ਜਾਣਦੇ ਹਨਾ, ਸੌਦਾ ਵਗੈਰਾ ਲੈਂਦੇ ਸੀ ਜਿਨ੍ਹਾਂ ਤੋਂ ਆਪਾਂ।
ਮਸ਼ਹੂਰ ਸਿੰਘ ਇਸ
ਇਹ ਓਕੇ। ਲਓ ਜੀ, ਚਾਹ ਚੂਰੀ, ਚਾਹ ਵੀ ਮਿਲਦੀ ਤੇ ਚੂਰੀ ਵੀ ਮਿਲਦੀ ਹੈ ਬਠਿੰਡੇ ਦੇ ਵਿੱਚ। ਚਾਹ ਦੇ ਨਾਲ ਚੂਰੀ, ਕੰਬੀਨੇਸ਼ਨ ਵਧੀਆ ਬਣਾਇਆ। ਆ ਹੈਡਮਾਸਟਰਸ ਵਾਲੇ ਰੋਲ ਐਕਸਪ੍ਰੈਸ ਇੱਥੇ ਖੁੱਲ ਗਿਆ ਕਿ ਇੱਥੇ ਪਹਿਲਾਂ ਵੀ ਸੀ ਇੱਕ?
ਨਹੀਂ।
ਪਹਿਲਾਂ ਹੀ ਸੀਗਾ, ਓਕੇ। ਆ ਅਜੀਤ ਰੋਡ ਆ ਗਿਆ ਜੀ ਮੇਨ ਇੱਧਰ, ਘੋੜਾ ਚੌਂਕ ਜਿਹਨੂੰ ਕਹਿੰਦੇ ਨੇ, ਘੋੜਾ ਬਣਿਆ ਹੋਇਆ ਨਾ। ਲਓ ਜੀ ਬੇਟਾ, ਰੇਨਬੋ ਬੱਚਿਆਂ ਦਾ ਨਿਊ ਖੁੱਲ ਗਿਆ ਰੇਨਬੋ, ਇਹ ਵੀ ਨਿਊ ਖੁੱਲਿਆ। ਕਾਫੀ ਚੀਜ਼ਾਂ ਹੁਣ ਚੇਂਜ ਹੋ ਗਈਆਂ ਨੇ ਇੱਥੇ, ਇੱਕ ਸਾਲ ਦੇ ਵਿੱਚ ਬਹੁਤ ਫਰਕ ਪੈਂਦਾ। ਆ ਵੇਖਣ ਵਿਚਕਾਰ ਖੜਾ ਇਕੱਠਾ ਆਇਆ ਸੀਗਾ।
ਮੰਮਾ ਨਹੀਂ। ਮੰਮਾ ਨਹੀਂ।
ਓਕੇ ਬੇਟਾ।
ਉਈ ਉਈ।
ਕਿਉਂਕਿ ਇਸ ਰੋਡ ਤੇ ਮੈਂ ਜੌਬ ਕਰਦੀ ਸੀਗੀ ਤੇ ਇਸ ਰੋਡ ਤੇ ਪੜ੍ਹਦੀ ਸੀ, ਇਸ ਰੋਡ ਤੇ ਆਪਣਾ ਘਰ ਸੀਗਾ ਤੇ ਯਾਦਾਂ ਆਪਣੀਆਂ ਕਾਫੀ ਜੁੜੀਆਂ ਹੋਈਆਂ ਨੇ। ਹਾਂਜੀ ਬੇਟਾ, ਕਰ ਲਈਏ ਤੁਹਾਡੇ ਨਾਲ ਆਪਾਂ ਕਿੱਥੇ ਰਹਿੰਦੇ ਸੀ। 2 ਸਾਲ ਆਪਾਂ ਟਾਈਮ ਸਪੈਂਡ ਕਰਕੇ ਗਏ ਹਾਂ ਬਠਿੰਡੇ ਸ਼ਹਿਰ ਦੇ ਵਿੱਚ। ਪਹਿਲਾਂ ਤਾਂ ਆਪਾਂ ਸਰਦੀ ਸਰਦੀ 6-6 ਮਹੀਨੇ ਲਾ ਕੇ ਗਏ ਸੀ, ਪਰ ਇੱਕ ਸਾਲ ਆਪਾਂ ਪੂਰਾ ਉਹ ਜਿਹੜੇ ਹੁਣ ਏਰੀਆ, ਜਿਹੜੇ 100 ਫੁੱਟੀ ਰੋਡ ਹੈਗਾ, ਇਹਦੇ ਉੱਤੇ ਆਪਾਂ ਪੂਰਾ 1 ਈਅਰ ਸਾਰੀ ਫੈਮਿਲੀ ਲਾ ਕੇ ਗਏ ਆ। ਸੋ ਕਾਫੀ ਯਾਦਾਂ ਜੁੜੀਆਂ ਤੇ ਆਪਣੇ ਨੇਬਰ ਵਗੈਰਾ ਅੱਜ ਵੀ ਆਪਾਂ ਨੂੰ ਯਾਦ ਕਰਦੇ ਨੇ ਤੇ ਆਪਾਂ ਵੀ ਬਹੁਤ ਵਧੀਆ ਨੇਚਰ ਦੇ, ਮਤਲਬ ਆਂਢ ਗੁਆਂਢ ਹੀ ਹੁੰਦਾ ਨਾ, ਆਂਢ ਗੁਆਂਢ ਇੱਦਾਂ ਫੀਲਿੰਗ ਨਹੀਂ ਆਉਂਦੀ ਸੀਗੀ ਕਿ ਮਤਲਬ ਅਸੀਂ ਕੱਚੇ ਤੌਰ ਤੇ ਬੈਠੇ, ਪੱਕੇ ਤੌਰ ਤੇ ਤਾਂ ਅਸੀਂ ਬੈਠੇ ਨਹੀਂ ਸੀ, ਕਿਹੜਾ ਆਪਦਾ ਘਰ ਸੀ, ਕਿਰਾਏ ਤੇ ਸੀਗਾ। ਤੇ ਬਟ ਇੱਦਾਂ ਫੀਲਿੰਗ ਨਹੀਂ ਆਉਂਦੀ ਸੀਗੀ, ਨਾ ਹੀ ਉਹਨਾਂ ਨੇ ਕਦੇ ਇੱਦਾਂ ਸੋਚਿਆ ਸੀਗਾ ਕਿ ਇਹ ਤਾਂ ਕਿਰਾਏਦਾਰ ਹੈਗੇ ਆ ਨਾ। ਵਧੀਆ ਲੋਕ ਸੀ, ਬਹੁਤ ਵਧੀਆ ਲੋਕ ਸੀ, ਜੀ ਲੱਗਿਆ ਸੀ ਸਾਰੇ ਜਪਜੋਤ ਨੂੰ, ਕਿਉਂਕਿ ਜਪਜੋਤ ਸਾਲ ਤੋਂ ਛੋਟਾ ਸੀ। ਅਸੀਂ ਬਰਥਡੇ ਸੈਲੀਬ੍ਰੇਸ਼ਨ ਵੀ ਇੱਥੇ ਕੀਤਾ ਸੀ, 1 ਈਅਰ ਦਾ ਇਹਦਾ ਸ਼ਹਿਰ 'ਚ ਕੀਤਾ ਸੀ, ਆਂਢ ਗੁਆਂਢ ਸੱਦਿਆ ਸੀ, ਬਹੁਤ ਲੋਹੜੀ ਸੈਲੀਬ੍ਰੇਟ ਕੀਤੀ ਸੀ ਉਦੋਂ ਵੀ ਸਾਰੇ ਜਾਣੇ। ਜਿਵੇਂ ਬੰਦਾ ਸੋਚਦਾ ਨਾ ਕਿ ਨਿਊ ਆ, ਇਹ ਤਾਂ ਕਿਰਾਏਦਾਰ ਹੈਗੇ ਆ ਹਨਾ, ਕੀ ਆਪਾਂ ਇਹਨੂੰ ਸ਼ਗਨ ਵਗੈਰਾ ਦੇਣਾ, ਇਹਨਾਂ ਨੇ ਤਾਂ ਅੱਜ ਇੱਥੇ ਆ, ਕੱਲ੍ਹ ਨੂੰ ਕਿਤੇ ਹੋਰ ਚਲੇ ਜਾਣਗੇ, ਆਪਦੇ ਘਰ ਪਿੰਡ ਵੀ ਜਾ ਸਕਦੇ ਆ। ਪਰ ਉਹਨਾਂ ਨੇ ਇਹ ਸੋਚ ਨਹੀਂ ਰੱਖੀ ਸੀ। ਉਹਨਾਂ ਸਾਰੇ ਜਾਣੇ ਇਹਨੂੰ ਪਹਿਲੀ ਲੋਹੜੀ ਦੇ ਉੱਤੇ ਇਹਨੂੰ ਸਾਰੇ ਆਂਢ ਗੁਆਂਢ ਸਾਰੇ ਸ਼ਗਨ ਦੇ ਕੇ ਗਏ। ਫਿਰ ਅਸੀਂ ਲੋਹੜੀ ਸੈਲੀਬ੍ਰੇਟ ਵੀ ਕੀਤੀ ਅਸੀਂ ਗੇਟ ਦੇ ਕੋਲ ਬਾਹਰ, ਸਾਰੇ ਆਂਢ ਗੁਆਂਢ ਉੱਥੇ ਇਕੱਠੇ ਹੋ ਕੇ ਗੱਲਾਂ ਬਾਤਾਂ ਕੀਤੀਆਂ, ਕਾਫੀ ਮਜ਼ਾ ਆਇਆ ਸੀ। ਉਹ ਯਾਦਾਂ ਜਿਹੀਆਂ ਯਾਦ ਆ ਜਾਂਦੀਆਂ ਕਈ ਵਾਰ। ਬਸ ਆ ਰੋਡ ਤੇ ਆ ਕੇ ਨਾ ਗੱਲਾਂ ਜਿਹੀਆਂ ਯਾਦ ਆ ਗਈਆਂ ਤੇ ਤੁਹਾਡੇ ਨਾਲ ਸ਼ੇਅਰ ਕਰ ਲਈਆਂ ਮੈਂ।
ਮੰਮਾ।
ਲਓ ਜੀ, ਆਪਾਂ
ਆ ਗਏ ਜਿੱਥੇ ਆਪਣਾ ਆਪਰੇਟ ਹੋਇਆ ਸੀ, ਜਪ ਜਦ ਹੋਇਆ ਸੀ ਹਸਪੀਟਲ। ਦਿਖਾਉਂਦੇ ਹਾਂ ਤੁਹਾਨੂੰ। ਮੈਂ ਉੱਥੋਂ ਫੜ ਕੇ ਲਿਆਉਣੀ ਹੈ ਇਹਦੀ ਬੇਬੀ ਵਾਸ਼, ਬੋਡੀ ਵਾਸ਼ ਫੜ ਕੇ ਲਿਆਉਣਾ ਹੈਗਾ। ਕੋਲ ਹੀ ਉੱਥੇ ਲਾ ਲਓ ਤੁਸੀਂ ਗੱਡੀ, ਭੱਜ ਕੇ ਜਾ ਕੇ ਫੜ ਲਿਆਉਂਗੀ। ਲਓ ਜੀ, ਇੱਥੇ ਹੋਇਆ ਸੀ ਜਪ ਜਦ।
ਬਾਏ ਬਾਏ।
ਕਿਸਕੋ ਬਾਏ ਕਰ ਰਹੇ ਹੋ? ਲਓ ਜੀ, ਇੱਥੇ ਹੋਇਆ ਸੀ ਆਪਣਾ Kapila Hospital, Mother and Child Care Centre. ਲਓ ਜੀ, ਆਪਾਂ ਪਹੁੰਚ ਗਏ ਝੀਲਾਂ ਤੇ, ਤੇ ਆਪਾਂ ਜਾ ਰਹੇ ਹਾਂ ਘਰ ਤੋਂ ਵਾਪਸ। ਤੇ ਸੂਰਜ ਛਿਪ ਰਿਹਾ ਹੈ, ਹਜੇ ਵੀ ਚਮਕਦਾ ਪਿਆ ਪੂਰਾ। ਇੱਥੇ ਤਾਂ ਝੀਲਾਂ ਤੇ ਤਾਂ ਵਾਰ ਨਹੀਂ ਆਉਂਦਾ ਚੀਜ਼ਾਂ ਦਾ। ਬੇਟਾ, ਚੁੱਪ ਕਰੋ।
ਦਮ ਦਮ ਦਮ।
ਲਓ ਜੀ, ਟਾਈਮ ਹੋ ਗਿਆ, 8 ਵਜਣ ਚ 5 ਮਿੰਟ ਪਏ ਆ ਤੇ ਆਪਾਂ ਬਸ ਘਰ ਪਹੁੰਚਣ ਵਾਲੇ ਆ। ਥੋੜਾ ਚਿਰ, 5-10 ਮਿੰਟ 10 ਮਿੰਟ ਲੱਗਣਗੇ ਹੋਰ ਘਰ। ਪੂਰੇ 8 ਵਜੇ ਘਰੇ ਹੋਵਾਂਗੇ ਆਪਾਂ। ਚਲੋ ਜੀ, ਦੇਖਦੇ ਆ ਘਰ ਜਾ ਕੇ, ਕਿਉਂਕਿ ਟਾਈਮ ਲੱਗੂਗਾ ਕਿ ਨਹੀਂ, ਕਿਉਂਕਿ ਤੁਹਾਨੂੰ ਪਤਾ ਬੇਬੀ ਨੂੰ ਖਾਣਾ। ਜੀ, ਟਾਈਮ ਹੋ ਗਿਆ 8 ਵਜੇ ਦਾ ਤੇ ਆਪਾਂ ਹੁਣ ਆਏ ਆ ਘਰ, ਕਿਉਂਕਿ ਨਾ ਮੰਡੀ ਉਹ ਤਾਂ ਵੈਸੇ ਬਠਿੰਡੇ ਗਏ ਸੀ, ਤੁਹਾਨੂੰ ਦੱਸਿਆ ਡਾਕਟਰ ਕੋਲ, ਬਟ ਆਉਂਦੀ ਬਾਕੀ ਨਾ ਜਪ ਜੋਤ ਦੀਆਂ ਨਾ ਫੁੱਲ ਬਾਜੂ ਦੀਆਂ ਟੀ-ਸ਼ਰਟ ਵਗੈਰਾ ਲੈਣੀਆਂ ਸੀ, ਉਹ ਬਾਏ ਕਰਨ ਲੱਗ ਗਏ ਸੀ। ਮੈਂ ਦਿਖਾਉਂਦੀ ਹਾਂ ਤੁਹਾਨੂੰ ਕਿਹੜੀਆਂ ਲੈ ਕੇ ਆਏ ਆਪਾਂ। ਲੈ ਕੇ ਆਂਦੀ ਆ। ਕੋਈ ਕਹਿ ਦੂਗਾ ਇੰਨੀਆਂ ਇੰਨੀਆਂ ਮਹਿੰਗੀਆਂ ਲਾਉਂਦੇ ਆ? ਦੇਖੋ, 430 ਰੁਪਏ। ਮੈਨੂੰ ਤਾਂ ਹੈਰਾਨਗੀ ਆਉਂਦੀ ਆ। ਉਹ ਵੀ ਡਿਸਕਾਊਂਟ ਕਰਕੇ ਓਰੀਜਨਲ ਰੇਟ ਕਹਿੰਦੇ 650 ਆ। ਪਤਾ ਨਹੀਂ ਕਿਉਂ ਇੰਨੇ ਮਹਿੰਗੇ ਲਾਉਂਦੇ। ਸਾਡੇ ਮੰਡੀ ਦੇ ਵਿੱਚ ਨਾ ਇੱਕ ਮਸ਼ਹੂਰ ਦੁਕਾਨ ਆ ਗੁੱਲੀ ਹਜੂਰੀ ਕੇ। ਕੱਪੜਾ ਆਪਦੇ ਜਾਣ ਤਾਂ ਊਂ ਤਾਂ ਵਧੀਆ ਹੁੰਦਾ ਗੱਲ ਕਰੋ, ਪਰ ਮਹਿੰਗੀ ਬਹੁਤ ਲਾਉਂਦੇ। ਲੈ ਆਹ ਸ਼ਰਟ ਕਹਿੰਦੇ 580 ਦੀ ਆ ਤੇ ਡਿਸਕਾਊਂਟ ਤੇ 360 ਅੱਸੀਆਂ ਦੀ ਮਿਲਦੀ ਲੈ। ਕੋਈ ਕਹਿ ਦੋ ਇੰਨੇ ਇੰਨੇ ਮਹਿੰਗੇ ਕੱਪੜੇ ਹੁੰਦੇ? ਸ਼ਰਟਾਂ ਕੱਲੀਆਂ ਸ਼ਰਟਾਂ, ਕੋਈ ਇਹ ਨਹੀਂ ਨਾਲ ਉਹ ਆ। ਆਹ ਕਹਿੰਦੇ 600 ਦੀ ਹੈ ਜੀ, ਡਿਸਕਾਊਂਟ ਤੇ ਤੁਹਾਨੂੰ ਦਵਾਂਗੇ ਅਸੀਂ। ਇੱਕ ਮਿੰਟ, ਡਿਸਕਾਊਂਟ ਤੇ ਕਿੰਨੀ ਹੈ? ਡਿਸਕਾਊਂਟ ਤੇ 450 ਦੀ ਲਾਈ ਹੈ ਮੈਨੂੰ ਲੱਗਦਾ ਸ਼ਾਇਦ। ਆ ਤਿੰਨ ਸ਼ਰਟਾਂ ਦਿੱਤੀਆਂ ਨੇ 1260 ਰੁਪਏ ਦੀਆਂ, ਨੇਵੀ ਬਲੂ। ਚਲੋ ਜੀ, ਮਿਲਦੇ ਹਾਂ ਬਸ ਹੁਣ ਆਪਾਂ।